ਹੋ ਗਿਆ ਭਾਈ, ਚੁਹੱਤਰ ਵਾਲਾ ਮਾਡਲ ਚੇਂਜ ਹੋ ਗਿਆ।
ਚੇਂਜ ਕਰਤਾ ਜੀ।
ਠੀਕ ਹੈ ਨਾ, ਪੀਵੀ ਗਿਆਰਾਂ ਹੋ ਗਿਆ। ਇਹ ਗਿਆਰਾਂ ਚੁਹੱਤਰ ਛੇਤੀ ਯਾਦ ਤੀ ਮੇਰੇ।
ਅੱਛਾ, ਚਲੋ ਇੱਕੋ ਹੀ ਗੱਲ ਆ।
ਚੱਲ ਕੋਈ ਨਾ, ਹੁਣ ਪੀਵੀ ਗਿਆਰਾਂ ਯਾਦ ਕਰ ਲਾਂਗੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ?
ਤੇ
ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ।
ਆਏ ਹੋਇਆ, ਤੂੰ ਵੀ ਚਲਾ ਲਾ ਆਪਦਾ ਭਾਈ।
ਸੋ ਸੈਕੰਡ ਟਾਈਮ ਦੀ ਜਿਹੜੀ ਚੁਆਈ ਆ, ਉਹ ਸ਼ੁਰੂ ਕਰਨ ਲੱਗਿਆ। ਤੇ ਬਾਈ ਇਹ ਦੇਖੋ, ਸਾਰੇ ਮਿਲਣ ਵਾਲੇ ਆਏ ਹੋਏ ਨੇ।
ਆ ਲਓ ਜੀ, ਆ ਬਾਪੂ ਜੀ ਹੋਰੀ ਬੈਠੇ ਆ ਇੱਧਰ ਸਾਰੇ।
ਸਰਦਾਰ ਹਰਪਾਲ ਸਿੰਘ ਜੱਸਾ ਬਰਾੜ ਭਾਈ ਉਹ ਨਹੀਂ ਆਏ ਹੋਏ ਨੇ, ਤੁਹਾਨੂੰ ਕਰਾਉਂਦੇ ਆ ਦੋ ਬੰਦਿਆਂ ਨਾਲ ਗੱਲਬਾਤ। ਹਾਂਜੀ ਹਨੀ ਵੀਰੇ।
ਹਾਂਜੀ।
ਕਿਵੇਂ ਹੋ?
ਕਿਵੇਂ ਹੋ, ਠੀਕ ਠਾਕ ਹੋ?
ਵਧੀਆ। ਤੇ ਕਿਵੇਂ ਫਿਰ ਅੱਜ ਕਿਵੇਂ ਪਹੁੰਚੇ?
ਅੱਜ ਫਿਰ ਕਰਾਵਾਂਗੇ ਲਾਈਵ ਮਿਲਕਿੰਗ, ਦੇਖਦੇ ਹਾਂ ਬਾਈ ਕੰਨੀ ਆ, ਡਾਕਟਰ ਕੰਨੀ ਤੋਗਾਹੇੜੀ।
ਬਾਈ ਮੈਂ ਤੁਹਾਨੂੰ ਦੱਸਦਾ, ਮੁਲਾਜ਼ਮ ਨੇ ਪੰਜਾਬ ਪੁਲਿਸ 'ਚ, ਹੈਨਾ, ਤੇ ਐਨੀਮਲ ਲਵਰ ਨੇ ਆ ਬਾਈ, ਦੋਸਤ ਨੇ ਨਾਲ, ਹਨਾ। ਤੇ ਮੈਨੂੰ ਲੱਗਦਾ ਇੱਥੇ ਲਾਈਟ ਦੀ ਵੀ ਥੋੜੀ ਜਿਹੀ ਕਮੀ ਹੋਣੀ, ਕੋਈ ਗੱਲ ਨਹੀਂ। ਤੇ ਹਨੀ ਬਾਈ ਫਿਰ ਕਿਵੇਂ?
ਲੈਣਗੇ।
ਬਿਲਕੁਲ, ਡਾਕਟਰ ਸਾਹਿਬ ਵੀ ਆ ਗਏ, ਗੋਪੀ ਮੋਹਰਾ।
ਕਿਉਂ ਵਹਿਮ ਕਰਦਾ?
ਹਾਂ, ਤੇ ਦੱਸੋ ਫਿਰ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ, ਪਸ਼ੂ ਵਧੀਆ ਨੇ, ਦੇਖ ਪਰਫਾਰਮੈਂਸ।
ਦੇਖਿਆ ਹੀ ਕਰਿਆ ਦਰਸ਼ਨ?
ਹਾਂ ਹਾਂ, ਬਹੁਤ ਵਧੀਆ।
ਮਿਲਕਿੰਗ ਤੋਂ ਪਹਿਲਾਂ ਕਹਿੰਦੇ ਦੇਖਣੀ ਆ ਵੀ ਤਿਆਰ ਹੋਈ ਵੀ।
ਹਾਂ ਹਾਂ।
ਤੇ ਬਾਈ ਨੂੰ ਦਿਖਾ ਬਾਈ ਕਿਵੇਂ ਆ? ਤੈਨੂੰ ਯਕੀਨ ਜਿਹਾ ਨਹੀਂ ਆਉਂਦਾ ਹਨਾ?
ਆਉਂਦਾ ਵੀ ਕਦੇ ਮੱਝਾਂ ਵੀ ਇੰਨਾ ਦੁੱਧ ਕਿਤੇ ਕੱਢਦੀਆਂ ਨੇ।
ਹੁਣ ਆ ਜਾਊਗਾ?
ਪੂਰਾ ਜੀ ਆ ਗਿਆ ਯਕੀਨ ਦੇਖ।
ਨਹੀਂ, ਹਜੇ ਤਾਂ ਦੁੱਧ ਦੇਖ ਕੇ ਆਊਗਾ। ਇਹ ਤਾਂ ਗੱਲ ਦੇਖ ਐਵੇਂ ਫੇਕ ਜੀ ਆ।
ਯਕੀਨ ਤਾਂ ਵੀਰ ਦੇਖ ਕੇ।
ਹਾਂ, ਉਹ ਦੇਖ ਕੇ ਤਾਂ ਰੂਹ ਖੁਸ਼ ਹੋਈ ਆ, ਪਰ ਦੁੱਧ ਅਸਲ ਦੇਖ ਕੇ ਫਿਰ ਸਵਾਦ ਆਊ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ।
ਹੈਨਾ। ਤੇ ਬਸ ਤਿਆਰੀ ਆ ਬਾਈ, ਅਸੀਂ ਮਿੰਟ ਰਹਿ ਗਏ ਅੱਠ। ਕਿਉਂ ਜਗਤਾਰ ਬਾਈ, ਕਿਵੇਂ ਆ, ਤਿਆਰੀ ਆ? ਆ ਜਿਹੜਾ ਇੰਨਾ ਇਕੱਠ ਕਰਿਆ, ਤੇਰੀ ਮਿਹਰਬਾਨੀ ਆ।
ਹਾਂਜੀ ਹਾਂ, ਆਪਾਂ ਹੋਰ ਬਾਈ ਦੀ ਬੱਲੇ ਬੱਲੇ ਕਰਾ ਕੇ ਜਾਣੀ ਹੈ ਜੀ ਉਰੇ।
ਕੁਲਦੀਪ ਸਿੰਘ ਕਾਲੋ।
ਚੰਗੇ ਐਨੀਮਲ ਨੇ।
ਤੇਜੀ ਵੀ ਲਾਈਵ ਹੋਇਆ ਲੱਗਦਾ ਮੈਨੂੰ।
ਹਾਂਜੀ, ਆ ਦੇਖੋ ਇੱਧਰ ਵੀ ਕੀੜੇ ਬਹੁਤ ਨੇ। ਹਾਂ, ਇਹ ਇਹ ਵੀ ਬਾਈ ਹੁਣ ਨਵਾਂ ਯੂਟਿਊਬਰ ਉੱਠ ਰਿਹਾ। ਚਲ ਸਹੀ ਗੱਲ ਹੈ। ਲਓ ਜੀ, ਕਰਾਉਂਦੇ ਆ ਤੁਹਾਨੂੰ ਦਰਸ਼ਨ ਅੰਦਰੋਂ। ਦੇਖੋ ਬਾਈ ਸਾਰੇ। ਆ ਲਓ ਜੀ, ਆ ਦੋ ਮੱਝਾਂ ਦੀ ਲਾਈਵ ਮਿਲਕਿੰਗ ਆ, ਪਹਿਲਾਂ ਇਹਦੀ ਹੋਊਗੀ, ਫਿਰ ਉਹ ਦੂਜੇ ਵਾਲੀ। ਤੇ ਆਹ ਦੇਖ ਸਕਦੇ ਹੋ ਭਰਾ ਜਿਹੜੇ ਜਿਹੜੇ ਆਏ ਨੇ।
ਲੈ ਵੀ ਬਾਈ ਦੇ ਘਰੇ ਰੌਣਕਾਂ ਲੱਗੀਆਂ ਨੇ। ਆਪਾਂ ਕਹਿੰਦੇ ਵੀ ਹਰੇਕ ਘਰੇ ਇਸ ਤਰ੍ਹਾਂ ਦੀਆਂ ਮੱਝਾਂ ਹੋਣ ਜਿਹੜੀਆਂ ਬਹੁਤ ਸਾਰਾ ਦੁੱਧ ਕੱਢਣ। ਹਾਂ ਪੁੱਤ, ਕੀ ਹਾਲ ਆ? ਕਿਵੇਂ ਲੱਗਦਾ ਮਾਹੌਲ ਆ? ਵਧੀਆ ਲੱਗਦਾ।
ਇਹ ਤਾਂ ਕਹਿੰਦਾ ਇਹ ਕੰਮ ਤੁਸੀਂ ਵਧੀਆ ਕਰ ਲਿਆ, ਮੈਨੂੰ ਦੋ ਦਿਨ ਦੀ ਹੋਰ ਛੁੱਟੀ ਮਿਲ ਗਈ।
ਛੁੱਟੀ ਮਿਲ ਗਈ, ਇਹਦੇ ਨਜ਼ਾਰੇ ਆ ਗਏ ਹੈ।
ਕਰਕੇ ਖੁਸ਼ ਆ ਬੱਚਾ, ਕਹਿੰਦਾ ਦੋ ਦਿਨ ਦੀਆਂ ਛੁੱਟੀਆਂ ਮਿਲ ਗਈਆਂ।
ਪੁੱਤ, ਕਿੰਨਾ ਦੁੱਧ ਕੱਢੂਗੀ ਹੁਣ? ਹੈ ਐ ਨਹੀਂ ਪਤਾ ਗਿਆ ਹਨਾ।
ਹਾਂ, ਇਹਨੂੰ ਨਹੀਂ ਪਤਾ।
ਇੰਨਾ ਅਜੇ ਸੀਰੀਅਸ।
ਤੇ ਜਾਣੀ ਹੈ।
ਤੇਰੇ ਵਾਲੀ ਕਿਹੜੀ ਆ, ਉਹ ਵੀ ਦੱਸ ਦੇ। ਤੇਰੀ ਮੱਝ ਕਿਹੜੀ ਆ?
ਕਿਹੜੀ ਆ ਦੋਨਾਂ ਚੋਂ?
ਹਜੇ ਐ ਨਾ ਨਾ ਦੱਸ ਦੇ ਸੋਚ ਕੇ। ਨਹੀਂ, ਸਾਰੀਆਂ ਨਹੀਂ, ਇੱਕ ਅੱਧੀ ਤਾਂ ਹੁੰਦੀ ਆ ਸਪੈਸ਼ਲ।
ਇਹਨੂੰ ਕੰਬਲ ਜਿਹਾ ਦੇਖਿਆ।
ਖਰੋੜ ਡੇਅਰੀ ਫਾਰਮ, ਹਰਜਿੰਦਰ ਹਰਜਿੰਦਰ ਸਿੰਘ, ਇਕੱਠ ਦੇਖ ਲਾ ਬਾਈ, ਸਾਰੇ ਭਰਾ ਜਿਹੜੇ ਨੇ ਉਹ ਸਿਰਫ ਮਿਲਕਿੰਗ ਦੇਖਣ ਹੀ ਆਏ ਨੇ। ਯਾਰ ਤੁਹਾਨੂੰ ਹੁਣ ਤਿਆਰ ਹੋਈ ਵੀਰੇ, ਉਹ ਬੰਦਿਆਂ ਕਰਕੇ ਥੋੜਾ ਜਿਹਾ ਦਿੱਕਤ ਆ ਜਾਂਦੀ।
ਪੰਜ ਸਾਹਿਬ ਮੈਨੂੰ ਹੋਰ ਪੁੱਛੋ।
ਜੀ ਜੀ ਲਾ ਦਿਓ ਵੀਰੇ।
ਉਧਰ ਲਾ ਲਾ ਮੈਂ ਅੱਜ। ਉਧਰ ਹੀ ਲਾ ਦਾਂ ਬੰਦਿਆਂ ਚ।
ਇੱਥੇ ਜੇ ਲਾ ਲਿਓ, ਹਾਂ, ਦੇਖ ਕੇ ਬਸ ਵੀਰੇ ਬੰਦੇ ਤਾਂ ਦੇਖਣਗੇ, ਹਾਂ, ਮਤਲਬ ਚੱਲ ਕਰ ਰੱਖ ਲਓ, ਕੋਈ ਨਹੀਂ, ਕੋਈ ਨਹੀਂ, ਕਰ ਲਾਂਗੇ ਅਸੀਂ।
ਚੱਲ ਬੰਦੇ ਦੇਖਣਗੇ ਜੀ।
ਕੁਰਸੀ ਮੰਗਾ ਦਿਓ, ਕੁਰਸੀਆਂ ਦੋ ਮੰਗਾ ਦਿਓ।
ਦੂਜੇ ਨੰਬਰ ਤੇ ਕਰਾਂਗੇ।
ਡਾਕਟਰ ਸਾਹਿਬ, ਕਿਵੇਂ ਲੱਗੀਆਂ ਮੱਝਾਂ?
ਬਹੁਤ ਵਧੀਆ ਨੇ।
ਤਸੱਲੀ ਹੋਈ?
ਟੌਪ ਨੇ।
ਹੈਂ?
ਤਸੱਲੀ ਹੋਈ ਹੈ ਜੀ।
ਤੁਸੀਂ ਰੋਜ਼ ਇਹੀ ਕਰਦੇ ਹੋ ਤੁਹਾਨੂੰ?
ਨਹੀਂ ਆਉਣਾ ਵਰਿੰਦਰ ਦੇ ਕੰਮ ਬਹੁਤ ਵਧੀਆ, ਟੌਪ ਦੀਆਂ ਮੈਸਾਂ ਨੇ ਜੀ।
ਹਾਂ ਹਾਂ ਹਾਂ। ਦੋਨੇ?
ਦੋਏ ਜੀ, ਦੋਏ।
ਉਮੀਦ ਆ ਵੀ ਵਧੀਆ ਦੁੱਧ ਪ੍ਰਦਰਸ਼ਨ ਕਰਨਗੀਆਂ।
ਉਮੀਦ ਆ ਜੀ, ਵਧੀਆ ਕੱਢਣਗੇ ਦੁੱਧ।
ਦੇਖੋ ਜੀ, ਇਹਨਾਂ ਦੀ ਮਿਹਰਬਾਨੀ ਹੈ ਜਿਹੜੀ ਗੱਗੀ ਚਹਿਲ, ਵਿੱਕੀ ਬਸਰਾ।
ਮੈਨੂੰ ਤਾਂ ਆਪ ਲੱਛਣ ਇਹੀ ਲੱਗੀ ਜਾਂਦੇ ਆ ਵੀ ਬਾਰਾਂ ਤੇਰਾਂ ਬੰਦੇ ਜੁੜੇ
ਹੋਈ ਆ, ਥੋੜੀ ਜਿਹੀ ਡਿਸਟਰਬ ਨਾ ਹੋਵੇ।
ਡੇਅਰੀ ਫਾਰਮ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੰਗਾਇਓ ਦੋ ਕੁਰਸੀਆਂ, ਕੁਰਸੀਆਂ ਤੇ ਬਹਿ ਜਾਂਗੇ ਤਾਂ, ਨਹੀਂ ਫਿਰ ਹੱਲ ਜਾਣਗੀਆਂ ਇਹ।
ਗੁਰਵਿੰਦਰ ਢਿੱਲੋਂ।
ਤੇ ਸ਼ੁਰੂ ਕਰਨ ਚ ਕਿੰਨਾ ਟਾਈਮ ਰਹਿ ਗਿਆ? ਪੰਜ ਮਿੰਟ ਰਹਿ ਗਏ। ਪੰਜ ਮਿੰਟ ਰਹਿ ਗਏ।
ਕਰ ਦੋ, ਕਰ ਦੋ, ਕਰ ਦੋ ਸਾਡੇ।
ਵਿੱਕੀ ਵੀਰੇ, ਕੀ ਹਾਲ ਆ? ਹੋਰ ਠੀਕ ਠਾਕ ਹੋ?
ਆ ਝਾੜ ਦੇ ਤੂੜੀ ਦੀ ਬਾਲਟੀ ਦੀ ਮੀਟਿੰਗ
ਮਿੰਟ ਰਹਿ ਗਏ ਪੰਜ। YouTube ਵਾਲ।
ਇਹ ਬਾਈ ਦਾ ਨਾਮ ਕੀ ਹੈ?
ਚਾਰ ਮਿੰਟ ਰਹਿ ਗਏ ਨਾ। ਹਾਂਜੀ ਪ੍ਰਮੋਦ ਜੀ।
ਗੋਲੂ ਇਹ ਆ ਬਈ, ਇਹਨੇ ਚੋਣੀ ਆ।
ਬਾਈ ਆ ਚਾਹੁੰਦਾ ਦੇਖ ਲਓ।
ਜਵਾਨ ਨੇ।
ਹਾਂ, ਡਾਕਟਰ ਨੂੰ ਵੀ ਅਸੀਂ ਨੇ ਸਿਖਾਈ ਆ। ਕੋਈ ਸਮਾਂ ਸੀ, ਪਰ ਹੁਣ ਤਾਂ ਨਹੀਂ ਕਹਿ ਸਕਦੇ, ਜਦੋਂ ਸਟਾਰਟਿੰਗ ਸ਼ੁਰੂ ਕਰਿਆ ਛੋਟੇ ਹੁੰਦੇ ਕੰਮ।
ਚਲੋ ਵੀ ਲਿਆਓ ਕਰੇ ਬੱਚਾ, ਛੱਡ ਲਓ, ਬਾਲਟੀ ਲਿਆ ਡਾਕਟਰ।
ਇੱਧਰ ਹੀ ਲਾਇਆ ਵੀਰੇ, ਇੱਥੇ ਹੀ ਰੱਖ ਦੇ ਵਿਚਾਲੇ, ਤੇਜੀ ਹੱਟੀ ਪਰ ਬਸ ਇੱਥੇ ਸੈੱਟ ਜੀ ਕਰ ਦੇ, ਬਹਿ ਜਾਂਗੇ, ਪਰਾਂ ਨੂੰ ਕਰ ਦੇ। ਇੱਕ ਮਿੰਟ ਵੀਰੇ। ਲਓ ਜੀ ਮਿੱਤਰੋ, ਬੱਚਾ ਦਿੱਤਾ ਲਾ।
ਸਿੰਘ ਸਰਦਾਰ, ਸਤਿ ਸ੍ਰੀ ਅਕਾਲ ਜੀ। ਪ੍ਰਦੀਪ ਸਿੰਘ।
ਹਾਂਜੀ, ਕਿਹੜੇ ਕਿਹੜੇ ਭਰਾ ਜੁੜੇ ਨੇ, ਜਰੂਰ ਕਮੈਂਟ ਕਰਕੇ। ਚਰਨਜੀਤ ਸਿੰਘ ਸਿੱਧੂ।
ਹੈਗਾ ਹੈਗਾ ਜੀ, ਉਹ ਸਾਈਡ ਤੇ ਰੱਖ ਲਿਆ।
ਹਰਦੀਪ ਸਿੰਘ।
ਗੁੱਜਰ।
ਕੀ ਹਾਲ ਆ ਹਰਦੀਪ ਬਾਈ?
ਮਾਨ।
ਰਾਹੁਲ ਗੁੱਜਰ।
ਲਓ ਜੀ, ਮਿਲਕਿੰਗ ਜਿਹੜੀ ਉਹ ਸ਼ੁਰੂ ਹੋ ਗਈ।
ਲਓ ਵੀ ਮਿੱਤਰੋ, ਬਾਲਟੀ ਖਾਲੀ ਦਿਖਾ ਦੀ ਵੀ ਮਿੱਤਰਾ।
ਮਾੜਾ ਜਿਹਾ ਫੜੀ ਵੀਰੇ, ਇੱਥੇ ਰੱਖੀ ਸਿੱਧਾ ਹੀ, ਪਰ ਇਹਨੂੰ ਹਿਲਾਈ ਨਾ ਇੱਧਰ ਉੱਧਰ। ਤੇ ਆ ਬਾਈ ਨੂੰ ਕਰ ਲਈਏ ਸੈੱਟ ਆਪਾਂ, ਥੋੜਾ ਜਿਹਾ ਸੈੱਟ ਕਰ ਲਈਏ ਇਹਦੇ ਤੇ।
ਬਾਈ ਜੀ ਪੰਜ ਵਾਲੇ ਜਿੱਦੇ ਸੱਦੋਗੇ ਉੱਦੇ ਆ ਜਾਂਗੇ, ਗੱਲ ਆ ਕੋਈ।
ਆਣ ਦੇ ਇਹਨੂੰ ਖਿੱਚੀ ਜਾਂਦੇ।
ਦੇ ਦਿਓ ਜੀ,
ਜਸਵੀਰ ਸਿੰਘ ਬਿੱਟੂ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਸਤਿ ਸ੍ਰੀ ਅਕਾਲ ਜੀ। ਜਸਵੀਰ ਸਿੰਘ ਬਿੱਟੂ,
ਹਾਂਜੀ, ਇੱਧਰ ਨੂੰ
ਡੋਲ ਦੋ ਪਿੱਛੇ, ਡੋਲ ਦੋ ਵੀਰੇ, ਦਿਖਾ ਦਿਓ ਇੱਕ ਵਾਰ ਖਾਲੀ।
ਆ ਮੋਦੀ ਕਰਕੇ ਨਾ
ਮੁੱਦੀ ਕਰਦੇ ਬਸ, ਬਸ ਠੀਕ ਆ,
ਆ ਲਓ ਜੀ,
ਚਲੋ ਜੀ।
ਓਕੇ ਆ, ਹੁਣ ਉਹ ਨਹੀਂ ਕੁਛ ਰਹਿੰਦਾ ਇਹਦੇ ਚ।
ਕਰੋ ਜੀ, ਸ਼ੁਰੂ ਕਰੋ।
ਚੱਕ ਦੇ ਫੱਟੇ, ਡਾਕਟਰ ਲੱਗੀ ਖਾਣ ਉਹ ਵੀ।
ਲਓ ਜੀ ਭਰਾ, ਲਓ ਜੀ, ਦੋ ਮਿੰਟ ਪਹਿਲਾਂ ਸ਼ੁਰੂ ਕਰਤੀ ਆਪਾਂ ਨੇ,
ਕੋਈ ਗੱਲ ਨਹੀਂ, ਸਵੇਰੇ ਪੂਰੇ ਟਾਈਮ ਤੇ ਕਰ ਲਾਂਗੇ ਜੀ।
ਕੋਈ ਚੱਕਰ ਨਹੀਂ, ਕੋਈ
ਉਹ ਦੋ ਤਿੰਨ ਮਿੰਟਾਂ ਨਾਲ ਕੀ ਫਰਕ ਪੈਂਦਾ, ਵੱਧਦਾ ਜੀ ਅਠਾਈ ਤਾਂ ਹੋ ਗਈ।
ਪਹਿਲਾਂ ਕਿ ਲੇਟ ਆ ਜੀ?
ਕੋਈ ਫਰਕ ਨਹੀਂ ਪੈਂਦਾ।
ਕੋਈ ਚੱਕਰ ਨਹੀਂ, ਆਪਣਾ ਕੱਲ੍ਹ ਨੂੰ ਟਾਈਮ ਸਹੀ ਕਰਨਾ।
ਲਾਸਟ ਚੁਆਈ ਤੇ ਪੂਰਾ ਟਾਈਮ ਸਹੀ ਕਰ ਲਾਂਗੇ, ਦੋ ਤਿੰਨ ਮਿੰਟ ਦੇ।
ਨਹੀਂ ਵਿੱਕੀ, ਖਾਲੀ ਕਰਾਈ ਹੈ ਵੀਰੇ, ਏਕੜ ਨਹੀਂ ਲੱਗੀ ਹੋਈ।
ਓਏ ਓਏ,
ਡਾਕਟਰ ਰਾਣਾ ਪਾਪੀ ਆ। ਹਾਂ ਹਾਂ ਰਵੀ, ਬਿਲਕੁਲ।
ਇਹਦੇ ਖਾਲੀ ਕਰ ਦਿਓ।
ਡਾਕਟਰ ਪਾਲ ਹਸਮੁਖ
ਆ ਗਿਆ ਜੀ ਸਾਡਾ ਨਵੀ ਔਲਖ। ਗੁੱਡ, thank you ਵੀਰੇ, thank you. ਕਿੱਦਾਂ ਨਵੀ?
ਧਰਮਪਾਲ,
ਇਹ ਸਾਡਾ ਲਾਈਨਮੈਨ ਸਾਹਿਬ ਨੇ ਜੀ,
ਮਾਰ ਮਾਣੀ ਨਾ ਯਾਰ।
ਵਿਨੋਦ ਕੁਮਾਰ, ਗੋਪੀ ਗੋਪੀ ਡਾਕਟਰ ਸਾਹਿਬ ਜੀ, ਕੀ ਹਾਲ ਆ ਵੀਰੇ?
ਸਾਡਾ ਭਰਾ ਆ।
ਸੰਦੀਪ ਖਹਿਰਾ, ਅੰਮ੍ਰਿਤਪਾਲ ਸਿੰਘ, ਹਾਲ ਬਿਲਕੁਲ ਠੀਕ ਆ ਅੰਮ੍ਰਿਤਪਾਲ ਜੀ। ਸੁਖਵਿੰਦਰ ਸਿੰਘ,
ਅਲੋਕ ਕੁਮਾਰ,
ਧਰਮਜੋਤ ਸਿੰਘ, ਗੁਰਪ੍ਰੀਤ ਸਿੰਘ, ਵਰਿੰਦਰ ਗੋਡਾ ਜੀ ਕਹਿੰਦੇ, ਨਿਰਮਲ ਸਿੱਧੂ, ਸਤਿ ਸ੍ਰੀ ਅਕਾਲ ਬਾਈ ਜੀ,
ਹਾਂਜੀ ਹਾਂ ਬਿਲਕੁਲ।
ਗੁੱਡ ਜੋਬ ਆ ਡਾਕਟਰ ਸਾਹਿਬ। ਹਰਪਾਲ ਸਿੱਧੂ ਕਹਿੰਦੇ ਪਾਲ, Swaranjit
ਸੁਖਵਿੰਦਰ ਸ਼ੇਰਗਿੱਲ ਜੀ, thank you, thank you ਨਵੀ। ਹੋਰ ਘਰੇ ਆ ਗਿਆ?
ਠੰਡਾ, ਜਸਵਿੰਦਰ ਸਿੰਘ ਧਾਲੀਵਾਲ,
ਕਰਿਆ ਛੁੱਟੀ ਭਰਾ? ਦੇਖੋ ਵਧੀਆ ਪ੍ਰਦਰਸ਼ਨ ਦੀ ਉਮੀਦ ਆ ਦੋਨੇ ਮੱਝਾਂ ਤੋਂ, ਦੋ ਮੱਝਾਂ ਨੇ।
ਲਓ ਜੀ YouTube ਵਾਲੇ ਫੱਟੇ ਗਿਰਾਂ ਹੋ ਜੋ ਕਮੈਂਟੋ।
ਸਾਰੇ ਕਿਤੇ ਆ।
ਬਲਜਿੰਦਰ ਸਿੰਘ ਬਾਠ,
ਦਲਜੋਤ ਸਿੱਧੂ,
ਪੱਲਾ ਨਾ ਚੱਕ। ਹਾਂ, ਉਹ ਫਿਰ
ਇਹਨੂੰ ਇੱਕ ਬਾਲਟੀ ਹੋਰ ਲਿਆ ਦਿਓ ਬਈ ਓਏ।
ਆ ਬਾਲਟੀ ਨੂੰ, ਹਾਂ, ਹੋ ਗਈ ਜੀ।
ਬਾਲੀ ਬਾਲੀ।
ਇਹ ਦੋ ਚ ਹੀ ਚੋਊਗਾ ਬਸ, ਹੁਣ ਭਰ ਦਿੰਦਾ, ਐਡੀ ਛੇਤੀ ਨਹੀਂ ਹੁੰਦਾ, ਬਾਲਟੀ ਭਰੂਗਾ।
ਨਾ ਨਾ, ਫੜ ਜਾ ਕੋਲ ਮੰਗੂਗਾ ਦੇ ਦੇ।
ਬਿੰਦਰ ਕਿੱਥੇ ਰਹਿ ਗਿਆ ਅੱਜ?
ਕਿਹੜਾ ਬਿੰਦਰ ਆ?
ਬਿੰਦਰ ਤਾਂ ਮੈਨੂੰ ਲੱਗਦਾ ਚੱਕੀ ਚਲਾ ਰਿਹਾ ਹੋਊ।
ਚੱਲ ਕੋਈ ਨਾ, ਜਾਂ ਧਾਰ ਚੋਣ ਲੱਗ ਜਾਂਦਾ ਐਡੀ ਸਿੱਧੀ ਗੱਲ ਨਵੀਂ ਔਲਖ ਹੈਲੋ ਜੀ।
ਹਾਂ, ਅਸਲ ਗੱਲ ਇਹ ਹੈ। ਹਾਂ, ਬੱਬੂ ਸੰਧੂ, ਕੀ ਹਾਲ ਹੈ ਜੀ?
ਸੁਖਦੇਵ ਸਿੰਘ,
ਠੀਕ ਆ ਵੀਰੇ, ਹੋਰ ਤੁਸੀਂ ਸੁਣਾਓ ਕਿੱਦਾਂ ਦੁਬਈ ਵਾਲਿਓ, ਠੀਕ ਠਾਕ ਹੋ?
ਗੁੱਡ ਵਰਕ ਬਾਈ ਜੀ। ਤੇਤੀ ਜਣੇ ਹੋ ਯਾਰ, ਸ਼ੇਅਰ ਤਾਂ ਕਰੋ ਦੱਬ ਕੇ। YouTube ਵਾਲਿਆਂ ਨੇ ਖਾਣਾ ਤੁਹਾਡੇ ਨਾਲ ਰਲਣ ਵਾਲੇ ਹੀ ਨੇ।
ਉਹ ਨਾ ਮੋੜ ਦੀ ਨਾ ਲੰਘ।
ਇੱਥੇ ਆ ਕਿ ਗਿਆ ਹਾਂ ਬਾਈ?
ਬਲੀ ਗਿੱਲ।
ਉਹ ਸਾਢੇ ਛੇ ਵਜੇ ਦਾ ਟਾਈਮ ਆ ਵੈਸੇ, ਆਪ ਅਸੀਂ ਦੋ ਕੁ ਮਿੰਟ ਪਹਿਲਾਂ ਸਟਾਰਟ ਕਰਤਾ, ਤਿੰਨ ਮਿੰਟ।
ਕੋਈ ਨਾ ਕੋਈ ਨਾ, ਫਿਰ ਕੀ।
ਤੇ ਕੋਈ ਗੱਲ ਨਹੀਂ, ਭਰਾ ਜਿਹੜੇ ਨੇ ਉਹ ਸਾਰੇ ਆਪ ਹੀ ਜੁੜ ਜਾਣਗੇ।
ਵੀਹ ਹੋ ਗਏ YouTube ਵਾਲੇ।
ਰਿੰਕੂ ਸ਼ਾਮਾ।
ਦਸ ਕੁ ਦਾ ਹੀ ਫਰਕ ਆ, ਕਰ ਦੋ।
ਉਹਨੇ ਕੰਬਲ ਖਿੱਚ ਲਿਆ।
ਕੋਈ ਨਾ, ਕੁਛ ਨਹੀਂ ਹੁੰਦਾ।
ਥੋੜਾ ਬੰਦੇ ਦੇਖ ਕੇ ਡਿਸਟਰਬ ਵੀ ਹੁੰਦੀ ਹੋ।
ਇੰਦਰਜੀਤ ਸਿੰਘ।
ਬਹੁਤ ਵਧੀਆ ਜੀ, ਬਹੁਤ ਵਧੀਆ।
ਰਵਿੰਦਰ ਸਿੱਧੂ, ਜਸਵਿੰਦਰ ਮਹਿਲ।
ਇੱਕ ਬਾਈ YouTube ਤੇ ਕਮੈਂਟ ਕਰਦਾ ਸੀ ਸਵੇਰੇ, ਕਹਿੰਦਾ ਵੀ ਦਿਖਿਆ ਨਹੀਂ। ਲੈ ਬਾਈ, ਉਹ ਕੱਢਤਾ ਫਿਰ ਆਪਾਂ ਨੇ ਤੈਨੂੰ ਸਵੇਰੇ ਦੱਸਿਆ ਸੀ ਨਾ।
ਸਿੰਘ ਔਲਖ।
ਬਹੁਤ ਵਧੀਆ, thank you ਜੀ, ਵਧੀਆ ਹੀ ਚਾਹੀਦਾ ਭਰਾ।
ਜੀ, ਕੀ ਹਾਲ ਹੈ ਦਲਜੋਤ ਸਿੰਘ ਜੀ?
ਤੇ ਅੱਛਾ, ਦੁਬਈਓਂ, ਠੀਕ ਹੈ, ਠੀਕ ਹੈ।
ਇੱਕ ਤਾਂ ਇਹ ਫਾਇਦਾ ਗਾ ਵੀ ਜੇ ਇੱਕ ਅੱਧਾ
ਲਓ ਜੀ, ਭਰਾ ਆਪਣੇ ਦੁਬਈ ਵਾਲੇ ਜੁੜੇ ਹੋਏ ਨੇ।
ਆਪਾਂ ਦੂਜੇ ਪਾਸੇ ਕਰ ਵੀ ਸਕਦੇ ਹਾਂ।
ਸੰਧੂ ਬਾਈ ਹੁਣੀ।
ਉਹ ਬਾਲਟੀ ਦਿਓ, ਬਾਲਟੀ, ਬਾਲਟੀ।
ਚਲੋ ਟਾਈਮ ਲੱਗੂਗਾ।
ਖਾਲੀ ਕਰ ਦਿਓ।
ਮੁੱਦੀ ਕਰ ਦੇ।
ਕਰਤੀ, ਕਰਤੀ ਜੀ।
ਆ ਚੱਕ ਬਾਲਟੀ, ਉਰੇ ਹੀ ਰੱਖ।
ਇੱਥੇ ਹੀ ਰੱਖ।
ਇੱਥੇ ਹੀ ਰੱਖ ਲਿਓ ਡਾਕਟਰ ਸਾਹਿਬ। ਹਾਂਜੀ, ਹਾਂ ਹਾਂ।
ਡਾਕਟਰ ਮਿਹਨਤ ਰੰਗ
ਕਰੋ ਸ਼ੁਰੂ।
ਹਾਂਜੀ ਹਾਂ।
ਲਿਆਊਗੀ ਰੰਗ ਮਿਹਨਤ।
ਚਲੋ, ਸਵੇਰੇ ਉਦੋਂ ਵਧੀਆ ਹੋ ਜਾਊ।
ਹੈ ਡਾਕਟਰ।
ਡਾਕਟਰ ਦਾ ਮੂੰਹ ਵੀ ਖਿੜ ਗਿਆ ਫੁੱਲ ਵਾਂਗੂ।
ਹੁਣ ਨਹੀਂ ਖਿੜੂਗਾ, ਹੋਰ ਕਦੋਂ ਖਿੜੂ? ਦੇਖੋ ਵੀ ਪਸ਼ੂ ਸਹੀ ਸਲਾਮਤ ਦੁੱਧ ਦੇ ਦੇ ਤੋਂ ਵਧੀਆ ਗੱਲ ਕੋਈ ਨਹੀਂ ਹੁੰਦੀ, ਹੈ ਨਾ? ਹਰੇ ਹਰੇਕ ਬੰਦੇ ਨੂੰ ਇਸ ਚੀਜ਼ ਦਾ ਡਰ ਹੁੰਦਾ।
ਆਪਾਂ ਕਰ ਰਹੇ ਹਾਂ ਜੀ।
ਬਿਲਕੁਲ ਬਾਈ।
ਜੇ ਵਧੀਆ ਹੋਊਗਾ ਤਾਂ।
ਹਰੇਕ ਬੰਦੇ ਨੂੰ ਡਰ ਹੁੰਦਾ ਵੀ ਯਾਰ ਕੋਈ ਪਸ਼ੂ ਡਿਸਟਰਬ ਨਾ ਹੋ ਜੇ, ਮੰਨ ਨਾ ਜਾਵੇ, ਹੈ ਨਾ?
ਜੀ ਸਤਿ ਸ੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਸਿੰਘ ਮਾਨਸਾ, ਕੁਲਦੀਪ ਸਿੰਘ ਗੁੱਡ ਜੋਬ ਜੀ, ਗੁਰਲਾਲ ਸਿੰਘ, ਕੁਲਦੀਪ ਸਿੰਘ ਸਿੱਧੂ।
Thank you ਬਾਈ।
ਬਾਈ ਜੀ, ਇਹਨਾਂ ਝੋਟੀਆਂ ਦਾ ਪਤਾ ਨਹੀਂ ਕਿਹੜੇ ਸੀਮਨ ਦੀਆਂ ਇਹ ਝੋਟੀਆਂ ਮੱਝਾਂ ਨੇ।
ਰਵੀ ਛੰਨਾ। ਹਾਂਜੀ ਰਵੀ ਵੀਰ, ਕੀ ਹਾਲ ਆ?
ਤੁਹਾਨੂੰ ਇੰਨੇ ਤੱਤੇ ਕਾਹਤੋਂ ਹੁੰਦੇ ਹੋ? ਖੜ ਜਾਓ ਪੱਚੀ ਤੱਕ, ਉੱਥੇ ਦੱਸਾਂਗੇ ਕਿਹੜੀ ਕਿਹੜੇ ਸੀਮਨ ਦੀ ਆ। ਇਹਨੂੰ ਨਹੀਂ ਆਪਾਂ ਗੋਪੀ ਦੀ ਬਣਾਉਣਾ।
ਜਸਵਿੰਦਰ ਚੌਧਰੀ।
ਕੋਈ ਬਣਾਈ ਐ ਕਹਿ ਕੇ ਵੀ ਆਹ ਗੋਪੀ ਦੀ ਆ, ਜੇ ਅਗਲਾ ਕਹਦੇ ਤਾਂ ਗੱਲ ਵੱਖਰੀ ਆ।
ਹੁਣ ਕਈ ਬੰਦੇ ਸਵੇਰੇ ਵੀ ਇਹ ਕਰਦੇ ਸੀ ਕਮੈਂਟ, ਕਹਿੰਦੇ ਡਾਕਟਰ ਗੋਪੀ ਦੀ ਨਾ ਬਣਾ ਦੇ। ਮੈਂ ਕਿਹਾ ਇਹ ਨਹੀਂ ਬਣਾਉਂਦਾ ਡਾਕਟਰ।
ਡਾਕਟਰ ਕਹਿੰਦੇ ਹੋਊਗੀ ਉਹੀ ਬਣੂ।
ਹਾਂ। ਉਹੀ ਬਣੂਗੀ, ਬਿਲਕੁਲ ਬਿਲਕੁਲ।
ਐਵੇਂ ਥੋੜਾ ਬਣਾਈ ਜਾਣੀ ਹੈ।
ਗੁਰਪ੍ਰੀਤ ਸਿੰਘ।
Jagirdar Major Alkara, thank you, thank you doctor ਸਾਹਿਬ, ਬਹੁਤ ਧੰਨਵਾਦ ਜੀ।
ਲਓ ਜੀ, ਫੋਨ ਆ ਗਿਆ ਤੇ ਕਿਸੇ ਦਾ, ਉਹਦੇ ਨਾਲ ਡਿਸਟਰਬ ਹੋ ਗਈ ਕਿਰਾ ਵਿੱਚ ਦੀ। ਬਾਅਦ ਚ ਕਰਦੇ ਆ ਗੁਰਦੀਪ ਸਿੰਘ ਨੂੰ ਫੋਨ। ਤੀਹ ਜਣੇ ਜੁੜੇ ਹੋਏ ਆ YouTube ਤੇ, ਤੇ ਕਰਦੇ ਰਹੋ ਸ਼ੇਅਰ। ਜਸਵੀਰ ਬਿੱਟੂ ਕਹਿੰਦਾ ਜੀ ਤੇਰਾਂ ਕਿਲੋ ਸੌ ਗ੍ਰਾਮ ਕੱਢੂਗੀ।
ਪ੍ਰਗਟ ਬਰਾੜ।
ਤੇਰਾਂ ਕਿਲੋ ਸੌ ਗ੍ਰਾਮ ਕਹਿੰਦੇ ਆ।
ਚਲੋ ਉਹਦਾ ਮੋਢੇ ਹੀ ਆ ਜਾਣਾ ਜੀ ਹੁਣ।
ਇਹ ਉਹ ਆ ਬਾਈ ਜਿਹਨੇ ਤੜਕੇ ਗਿਆਰਾਂ ਦੋ ਸੌ ਚਾਲੀ ਕੱਢਿਆ ਸੀ। ਹੁਣ ਦੇਖਦੇ ਆ ਕਿੰਨਾ ਕੱਢਦੀ ਆ।
ਪ੍ਰਗਟ ਸਿੰਘ ਬਰਾੜ, thank you ਬਾਈ, ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਦੇ ਲਈ।
ਸਵੇਰੇ ਇਹਨੇ ਗਿਆਰਾਂ ਦੋ ਸੌ ਚਾਲੀ ਕੱਢਿਆ ਸੀ।
ਸੋ ਬਹੁਤ ਸਾਰੇ ਭਰਾ ਨੇ, ਕਿਉਂਕਿ ਇਹ ਟਾਈਮ ਨਾ ਸ਼ਾਮ ਦਾ ਸਾਰਿਆਂ ਦਾ ਹੀ ਦੁੱਧ ਦਾ ਟਾਈਮ ਹੋ ਜਾਂਦਾ।
ਅੰਮ੍ਰਿਤਪਾਲ ਸਿੰਘ, ਸਤਨਾਮ ਸਿੰਘ, ਬਲਜਿੰਦਰ ਸਿੰਘ।
ਇਸ ਟਾਈਮ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ, ਸਵੇਰੇ ਥੋੜ੍ਹਾ ਜਿਹਾ ਅੱਗੇ ਪਿੱਛੇ ਕਰ ਲੈਂਦਾ ਬੰਦਾ, ਪਰ ਸ਼ਾਮ ਨੂੰ ਦੁੱਧ ਲੈ ਕੇ ਜਾਣਾ ਹੁੰਦਾ ਬਹੁਤ ਸਾਰੇ ਭਰਾਵਾਂ ਨੇ, ਅਤੇ ਉਹਦੇ ਕਰਕੇ ਬੜੀ ਦਿੱਕਤ ਹੁੰਦੀ ਆ।
ਕੋਈ ਗੱਲ ਨਹੀਂ ਬਾਈ ਜੀ, ਗੋਪੀ ਵਨ ਦਾ ਸੀਮਨ ਮਿਲ ਜੂਗਾ। ਮੇਰਾ WhatsApp ਨੰਬਰ ਆ ਅਠਾਨਵੇਂ ਸੱਤ ਸੌ ਸੱਠ ਛਿਆਨਵੇਂ ਚਾਰ ਸੌ ਅਠਾਹਠ, ਉਹਦੇ ਤੇ ਮੈਸੇਜ ਕਰ ਦਿਓ।
ਅਤੇ ਹੌਲੀ ਹੌਲੀ ਜੁੜਦੇ ਨੇ। ਬੜਾ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਜੁੜੇ ਲਾਈਵ ਮਿਲਕਿੰਗ ਦੇ ਨਾਲ। ਕੋਸ਼ਿਸ਼ ਹੋਊ ਤੁਹਾਨੂੰ ਹੋਰ ਵੀ ਇਸੇ ਮਹੀਨੇ ਦੇ ਵਿੱਚ ਤਿੰਨ ਤੋਂ ਚਾਰ ਮੱਝਾਂ ਹੋਰ ਲਾਈਵ ਜਿਹੜੀਆਂ ਆਪਾਂ ਦਿਖਾਵਾਂਗੇ, ਅਤੇ ਵਧੀਆ ਤੁਹਾਨੂੰ ਜਿੰਨੀਆਂ ਵੀ ਵਧੀਆ ਹੋ ਸਕਦੀਆਂ ਨੇ ਆਪਾਂ ਦਿਖਾਉਣ ਦੀ ਕੋਸ਼ਿਸ਼ ਇਹੀ ਹੋਊਗੀ।
ਕਰ ਲਾਂਗੇ ਬਾਈ ਜੀ, ਸਿੰਘ ਸਰਦਾਰ ਜੀ ਕਰ ਲਾਂਗੇ। ਤੁਸੀਂ ਕਰਦੀ ਆ ਸੈਲਰੀ, ਆਪਣੇ ਡਾਕਟਰ ਤੋਂ ਗੋਪੀ ਵਨ ਦਾ ਸੀਮਨ ਮੰਗੋ, ਤਾਂ ਆਪਣੇ ਆਪ ਸੁਧਾਰ ਹੋ ਜਾਣਾ। ਜਦੋਂ ਡਾਕਟਰ ਤੋਂ ਡਿਮਾਂਡ ਕਰੋਗੇ ਤਾਂ ਉਹਨੇ ਲਿਆ ਆਉਣਾ। ਲੈ ਵੀ ਚੁਤਾਲੀ ਜਣੇ ਹੋ ਗਏ YouTube ਵਾਲੇ ਤੇ ਪੰਤਾਲੀ ਹੋ ਗਏ Facebook ਵਾਲੇ। ਮੇਜਰ ਸਿੰਘ ਅਲਕੜਾ, ਕੀ ਹਾਲ ਆ ਬਾਈ ਜੀ?
ਹਾਂਜੀ,
ਮੇਜਰ ਸਿੰਘ ਅਲਕੜਾ ਜੀ, ਵਿਨੋਦ ਕੁਮਾਰ
ਸਤਿ ਸ੍ਰੀ ਅਕਾਲ, ਕੀ ਹਾਲ ਆ ਬਿੰਦਰ? ਯਾਦ ਕਰਕੇ ਹਟੇ ਵੀਰੇ।
ਆ ਗਏ ਸੋਲਰ ਘਰਾਟ ਵਾਲਾ, ਚਲੋ ਵਧੀਆ ਗੱਲ ਹੈ।
ਆ ਗਿਆ, ਆ ਗਿਆ ਜੀ, ਪਹੁੰਚ ਗਿਆ ਡਾਕਟਰ ਸਾਹਿਬ, ਲਵਾਤੀ ਹਾਜ਼ਰੀ ਉਹਨੇ।
ਬਿੰਦਰ ਸਿੰਘ ਸੋਲਰ ਘਰਾਟ
ਧਾਰਾਂ ਕੱਢਣ ਦਾ ਟਾਈਮ ਹੁੰਦਾ ਫਿਰ।
ਹੂੰ ਖਿੱਚਦੇ ਸਮਾਰ ਕੇ ਛੱਡੀ ਨਾ, ਧਾਰ ਧਾਰ ਜ਼ਰੂਰੀ ਆ ਆਪਣੇ ਵਾਸਤੇ
ਰਣਦੀਪ ਉਦੇਸ਼ਾ, ਕੀ ਹਾਲ ਆ ਰਣਦੀਪ? ਠੀਕ ਹੈ ਭਰਾ?
ਖਾਲੀ ਹੁੰਦੀ ਹੈ ਦੇਖੋ ਮੈਂ ਬੋਲ।
ਹਾਂਜੀ ਹਾਂ, ਇਹ ਤਾਂ ਦੱਸਦੀ ਆ।
ਨਾ, ਖਾਲੀ ਪੂਰੀ ਹੁੰਦੀ ਹੈ ਚੱਡਾ ਜਮਾ ਝਾੜ।
ਅਬ ਫਿਰ ਆਰਡਰ ਦਾ ਫਰਕ ਹੁੰਦਾ ਨਾ ਜੀ ਹਰੇਕ ਦਾ।
ਲਿਆਓ ਜੀ, ਚੱਕ ਲਓ ਬਸ,
ਲਓ ਜੀ, ਇੱਥੇ ਹੀ ਰੱਖਿਓ, ਇੱਥੇ ਹੀ ਰੱਖਿਓ, ਇੱਥੇ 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 ਇੱਥੇ।
ਦੋਨੇ ਬਾਲਟੀਆਂ ਚੇਂਜ।
ਲੈ ਚਲੋ ਜੀ ਡਾਕਟਰ ਸਾਹਿਬ।
ਲਓ ਜੀ ਡਾਕਟਰ, ਮੂਹਰੇ ਰੱਖੀ ਬਾਲਟੀਆਂ ਦੋਨੇ। ਲਓ ਚੱਲ
ਇੱਕ ਮਿੰਟ ਤੇਜੀ, ਸਾਈਡ ਤੇ ਹੀ ਰਹੇ।
ਧਰ ਦੇ, ਧਰ ਦੇ, ਕੋਈ ਗੱਲ ਨਹੀਂ।
ਬਰਫ ਵਾਲੀ ਵੀ ਇੱਧਰ।
ਹਰਦੀਪ ਟਿਵਾਣਾ,
ਕਿੱਥੇ ਰੱਖੀ ਆ ਵੀਰੇ?
ਉਹ ਲਓ ਵੀ
ਕਿਲੋ ਦੀ ਚਾਹੀਦੀ।
ਜਸਲੀਨ ਕੌਰ ਬਰਾੜ, ਪ੍ਰਭਜੋਤ ਕੌਰ ਬਰਾੜ, thank you ਜੀ।
ਦੋਸਤੋ, ਇੱਕ ਵਾਲੇ ਪਹਿਲਾਂ ਦੇਖ ਲਓ ਇੱਧਰ, ਇਸ ਤੋਂ ਬਾਅਦ ਇਹਨੂੰ ਤਾਹਾਂ ਕਰ ਲੈਂਦੇ ਆ ਤੇ ਇਹਦੇ ਵਾਲੇ ਦੇਖ ਲਓ।
ਆ ਚੈੱਕ ਕਰ ਲਓ,
ਖੜ ਜਾਓ, ਇਹਦੀ ਰੇਂਜ ਹੀ ਉੱਡ ਗਈ।
ਕੋਈ ਨਹੀਂ, ਕੋਈ ਨਹੀਂ, ਆ ਜ਼ੀਰੋ ਚਾਰੋ ਜੀ।
ਗਈ, ਆ ਗਈ, ਆ ਗਈ।
ਚਲੋ ਪਾਓ ਡਾਕਟਰ ਸਾਹਿਬ।
ਲਓ ਜੀ, ਪਾ ਦਿਓ ਫਿਰ।
ਤਿਲਕ ਰਾਜ। ਰਸ਼ ਹੋ ਗਿਆ ਜ਼ਿਆਦੇ, ਨੈਟਵਰਕ ਵਿੱਚ ਹੀ ਮਾਰਦਾ ਝਟਕੇ। YouTube ਓਕੇ ਚੱਲੀ ਜਾਂਦਾ।
ਨਾ ਮਾਰ
ਲਓ ਜੀ,
ਬਾਗੇ ਡਾਕਟਰ ਕੱਲ੍ਹ ਵਾਲੇ ਥਾਵੇਂ
ਬਾਰਾਂ
ਰਾਤ ਵਾਲਾ ਬਿਲਕੁਲ ਪੂਰਾ ਉਹੀ ਕਰਤਾ।
ਲਾਤਾ ਜੀ ਨੇੜੇ,
ਪੂਰਾ ਹੀ ਕਰਤਾ, ਨੇੜੇ ਕੀ ਲਾਤਾ?
ਰਾਤ ਵਾਲਾ ਬਿਲਕੁਲ ਪੂਰਾ ਹੋ ਗਿਆ।
ਆ ਚੱਕੋ ਬਾਰਾਂ ਚਾਰ ਸੌ ਕਰਤਾ ਜੀ, ਬਿਲਕੁਲ ਨਾਪ ਤਾਂ ਐਨ ਬਰਾਬਰ।
ਬਾਰਾਂ ਚਾਰ ਸੌ ਹੋ ਗਿਆ, ਸ਼ੁਕਰ ਆ ਰੱਬ ਦਾ। ਬਾਰਾਂ ਚਾਰ ਸੌ, ਬਾਰਾਂ ਚਾਰ ਸੌ ਖਾਲੀ ਤੇ ਹੋਈ ਤੀ ਜੀ। ਤੜਕੇ ਘੱਟ ਕੱਢਿਆ, ਤੜਕੇ ਗਿਆਰਾਂ।
ਜਸਲੀਨ ਕੌਰ ਬਰਾੜ, ਪ੍ਰਭਜੋਤ ਕੌਰ ਬਰਾੜ, ਤਿਲਕ ਰਾਜ। ਲਓ ਜੀ, ਬਾਰਾਂ ਚਾਰ
ਲਓ ਜੀ, ਬਾਰਾਂ ਚਾਰ ਸੌ ਵੀਹ ਇਹ ਇੱਕ ਨੰਬਰ ਮੱਝ ਆ ਜਿਹਦਾ
ਸੋਮੀ ਸਿੱਧੂ, ਬਿਲਕੁਲ ਕਰ ਦੋ, ਕੋਈ ਨਹੀਂ, ਓਕੇ।
ਰੱਖ ਦੇ, ਕੋਈ ਨਾ ਲਾ ਦੇ ਬਸ, ਕੋਈ ਨਾ, ਇਹਨੂੰ ਲਾ ਦੇ।
ਹਾਂਜੀ ਹਾਂਜੀ,
ਵੀਹ ਥੋੜਾ ਘੱਟ ਲੈਂਦਾ, ਇੱਕ ਤੁਪਕੇ ਨਾਲ ਹੀ ਉਹ ਆ ਫੁੱਟ ਗਈ। ਵੀਹ ਗ੍ਰਾਮ ਦਾ ਹੀ ਫਰਕ ਪਾਊ ਇਹ, ਮੈਨੂੰ ਪਤਾ ਨਾ ਵੀ ਭਾਅ ਫੁੱਟ ਗਈ, ਹੋਰ ਕੁਝ ਨਹੀਂ ਹੋਇਆ। ਲਓ
ਲੈ ਬਈ ਹੋ ਜਾਂਦਾ।
ਕੋਈ
ਹੋ ਗਿਆ।
ਵੀਹ ਆ ਗਿਆ, ਚੱਲ ਹੁਣ ਪਰੇ ਕਰ ਲੈ ਕੈਮਰਾ ਹੀ ਪਰੇ।
ਸਰਬੀਰ ਰਖੜਾ, thank you ਜੀ।
ਲਓ ਜੀ ਮਿੱਤਰੋ, ਬਹੁਤ
ਬਾਰਾਂ ਚਾਰ ਸੌ ਵੀਹ ਕਰਾਤਾ ਸਰਬੀਰ ਰਖੜਾ।
ਬਾਹਰ ਰਾਤ ਹੀ ਨਹੀਂ ਕੱਢ ਗਈ ਪਤਾ।
ਰਾਤ ਜਿੰਨਾ ਹੀ ਕਰ ਗਈ ਆ। ਫੜੀ ਵੀਰੇ ਨੇ, ਐਂ ਫੜ ਲਈ ਸਿੱਧਾ ਫੋਨ ਆ ਮੂਹਰੇ ਨਾਲ ਹੱਥ ਲਾ ਇੱਥੇ, ਹਜੇ ਰੱਖੀ ਮਾੜਾ ਜਿਹਾ, ਇਹਨੂੰ ਚਲਾ ਲਈ।
ਲਓ ਜੀ, ਸਾਰਾ ਮੇਲੇ ਜਿੰਨਾ ਇਕੱਠ ਬਾਈ ਦੇ ਘਰੇ। ਲੈ ਵੀ ਛੱਡੋ ਇਹਦਾ ਬੱਚਾ ਵੀ ਹੁਣ।
ਲਓ ਜੀ, ਦੂਜੀ ਮੱਝ ਦਾ ਜਿਹੜਾ ਲਾਈਵ ਆ ਉਹ ਆਪਾਂ।
ਲਓ ਜੀ, ਇਹ ਮੱਝ ਨੂੰ ਸੂਈ ਨੂੰ ਵੀ ਤਿੰਨ ਚਾਰ ਮਹੀਨੇ ਹੋ ਗਏ, ਗੱਭਣ ਵੀ ਆ ਮੇਰਾ ਖਿਆਲ ਆ ਦੋ ਮਹੀਨਿਆਂ ਦੀ।
ਦੋ ਮਹੀਨੇ ਗੱਭਣ ਦੀ ਹੈ।